ਬੋਲਣਾ ਕਿਆ ਹੈ, ਘਰ ਨੂੰ ਚਲੀਏ, ਘਰ ਨੂੰ ਚਲੋ, ਘਰ ਨੂੰ,
बोलिए कुछ, बोलिए कहाँ जा रहे हैं? हिंदी में ब्लॉग बनाए प्लीज। नहीं नहीं, ਪੰਜਾਬੀ ਬੋਲੋ।
ਘਰ ਨੂੰ ਚੱਲੇ ਆ।
ਹੂੰ, ਘਰ ਨੂੰ ਨਹੀਂ ਚੱਲੇ, ਆਟੋ ਗ੍ਰਿਲ ਤੇ ਆਏ ਆ ਘਰ ਨੂੰ ਜਾਣ ਲਈ, ਘਰੋਂ ਹੋ ਕੇ ਆਟੋ।
ਆਹੋ, ਇੱਥੋਂ ਆਟੋ ਦਾ ਦੇਖਣ ਆਏ ਆ, ਹੁਣ ਦੇਖ ਕੇ ਚੱਲ ਜਾਣਾ ਘਰ ਨੂੰ। ਇਹ ਚੱਲੇ Venezia ਚੱਲੇ ਆ ਅਸੀਂ ਤਾਂ। ਗਏ ਹੋ ਤਾਂ ਪਹਿਲਾਂ ਨਾਲ ਇੱਕ ਫੈਮਿਲੀ, ਉਹਨਾਂ ਨੂੰ ਵੀ ਚੱਲੇ ਆ ਨਾਲ। ਤੇ ਹੋ ਗਏ ਚਾਰ ਪੰਜ ਸਾਲ ਗਏ ਨੂੰ, ਤੇ ਅੱਜ ਨਾਲੇ ਤੁਹਾਨੂੰ ਉੱਥੇ ਦੇ ਦਰਸ਼ਨ ਮੇਲੇ ਕਰਾਉਂਦੇ ਆ ਤੇ ਆਪ ਵੀ ਕਰਦੇ ਆ। ਸਵੇਰ ਦੇ ਤੁਰੇ ਹੋ ਅੱਠ ਕੁ ਵਜੇ ਤੇ ਛੁੱਟੀ ਆ, ਛੁੱਟੀ ਦਾ ਤਾਂ ਅੱਧੀ ਲੰਘ ਗਈ, ਅੱਧੀ ਰਹਿ ਗਈ ਛੁੱਟੀ। ਬਾਰਾਂ ਕੁ ਵਜੇ ਤਾਈਂ ਉੱਪਰ ਹੋਣਾ ਤੇ ਮੁੜ ਕੇ ਢਾਈ ਤਿੰਨ ਵਜੇ ਫੇਰ ਇਹਨੂੰ ਚੱਕ ਲਵਾਂਗੇ ਕੰਮ, ਕਿਉਂ ਬਾਟ ਵੀ ਆ ਦੋ ਸੌ ਕਿਲੋਮੀਟਰ ਦੇ ਲਗਭਗ ਬਾਟ ਆ ਘਰੋਂ, ਦੋ ਸੌ ਤੋਂ ਵੱਧ ਹੀ ਆ।
ਹੂੰ।
ਇਸ ਦਿਖਾਉਂਦੇ ਉੱਥੇ ਦੀ ਗੱਲਬਾਤ ਕੀ ਆ ਅੱਜ ਦਿਖਾਉਂਦੇ। ਅੱਗੇ ਨਾਲੋਂ ਮੌਸਮ ਦਾ ਥੋੜਾ ਫਰਕ ਪੈ ਗਿਆ, ਠੰਡਾ ਹੋ ਗਿਆ ਹੁਣ। ਬਾਕੀ ਉੱਥੇ ਜਾ ਕੇ ਪਤਾ ਲੱਗਦਾ, ਨਹੀਂ ਤਾਂ ਜੇ ਗਰਮੀ 'ਚ ਜਾਈਏ ਤਾਂ ਪਾਣੀ ਦਾ ਵੀ ਸੇਕ, ਉੱਤੋਂ ਵੀ ਗਰਮੀ, ਫਿਰ ਜ਼ਿਆਦਾ ਹਾਲਤ ਬੁਰੀ ਹੁੰਦੀ ਹੈ।
ਨਹੀਂ ਨਹੀਂ, ਸਤੰਬਰ ਵਧੀਆ ਘੁ- ਉੱਥੇ ਘੁੰਮਣ ਨੂੰ, ਕਿਉਂਕਿ ਤੁਰਨਾ ਤੁਰਨਾ ਪੈਂਦਾ ਨਾ ਉੱਥੇ।
ਆਹੋ, ਜ਼ਿਆਦਾ ਤੁਰ ਤਰਾਈਆ ਵੀ ਜ਼ਿਆਦਾ, ਕਹਿੰਦੇ ਉਹ ਕਿਜਾ ਕੁਜਾ ਦੇਖ ਕੇ ਆਉਣਾ, ਕਿਜਾ ਆ ਜਿਹੜਾ, ਤੇ ਉਹਦੇ ਕਰਕੇ ਫਿਰ ਉੱਥੇ ਚੱਲੇ ਆ।
ਆਹੋ ਜਿਹੜਾ ਉੱਦਾਂ ਵੀ ਚੱਲੇ ਅਸੀਂ, ਪੰਜਾਂ ਸਾਲਾਂ ਬਾਅਦ ਚੱਲੇ ਆ।
ਆਹੋ, ਪੰਜਾਬ ਪਹਿਲੋਂ ਟ੍ਰੇਨੇ ਗਏ ਸੀ, ਹੁਣ ਗੱਡੀ ਤੇ ਚੱਲੇ ਆ।
ਹਾਂ, ਮਤਲਬ ਵਿੱਚ
ਪਹਿਲੋਂ ਟ੍ਰੇਨ ਸਲਮ ਕਰ ਲਈ ਸੀ, ਹੁਣ ਗੱਡੀ ਲੈ ਲਈ।
ਹਾਂ ਹਾਂ, ਪੰਜਾਂ ਸਾਲਾਂ ਬਾਅਦ ਚੱਲੇ ਆ। ਇਹ ਵੀ ਉਹਦੀ ਦੀਦੀ ਹੁਣਾਂ ਕਰਕੇ ਸਬੱਬ ਬਣਿਆ, ਉਦਾਂ ਤਾਂ ਜਾਣਾ ਨਹੀਂ ਸੀ, ਦੀਦੀ ਕਹਿੰਦੇ ਸੀ।
ਹਾਂ, ਜਾਣਾ ਤਾਂ ਨਹੀਂ, ਮੈਂ ਢਾਈ ਤਿੰਨ ਸੌ ਨੂੰ ਹੱਥ ਪੈ ਜਾਂਦਾ ਇੱਕ ਵਾਰੀ ਜਾਣ ਦਾ।
ਆ ਜਾਓ, ਮੁੜ ਕੇ ਦੇਖਾਂਗੇ। ਆ ਜਾਓ ਹੁਣ, ਆ ਜਾਓ, ਆ ਜਾਓ।
ਮੈਂ ਬਾਅਦ ਚ ਉੱਥੇ ਦੇ ਉੱਪਰ ਮੈਂ ਐਨਕਾਂ ਮੇਰੀਆਂ
ਲੈ ਮੇਰਾ ਪੁੱਤ, ਇਨਕਾ ਲਾ ਲਾ। ਉਹ ਵਾਓ, ਸੋਹਣਾ। ਪਰ ਇਹ ਜੋ ਲਾਤੀ ਇੱਥੇ ਪੈਸਿਆਂ ਵਾਲੀ ਆ, ਇੱਕ ਘੰਟੇ ਦੇ ਢਾਈ ਯੂਰੋ ਆ ਨਾ, ਇੱਕ ਘੰਟੇ ਦੇ ਢਾਈ ਯੂਰੋ ਆ ਨਾ ਇੱਥੇ।
ਵੱਡਾ ਜੀਪਾ ਲੱਗਿਆ, ਕਹਿੰਦਾ ਇਹ ਲੈਣੀ ਮੈਂ।
ਦੇਖੋ ਹੁਣ ਤਿੰਨ ਚਾਰ ਘੰਟੇ ਤੱਕ ਰੁਕਾਂਗੇ, ਬਣ ਜੂਗੇ ਦਸ ਯੂਰੋ ਬਣ ਜੂਗੇ। ਇੱਥੋਂ ਫੜਦੇ ਆ ਟ੍ਰੇਨ। ਹਾਂ ਹੈਗਾ ਰੇਲਵੇ ਸਟੇਸ਼ਨ, ਇੱਥੋਂ ਲੈਣੇ ਆ ਟਿਕਟਾਂ। ਪੰਦਰਾਂ ਕੁ ਮਿੰਟ ਲੱਗਣੇ ਆ, ਫਿਰ ਉੱਥੇ ਜਾ ਕੇ ਦਿਖਾਉਂਦੇ ਆ ਮਾਹੌਲ ਉੱਥੇ ਦਾ।
ਮੈਂ ਕਿਹਾ ਪਾਣੀ ਦੇ ਵਿੱਚ ਨਹਾ ਲਓ।
ਨਹਾ ਲਿਓ।
ਜਿਹੜੇ ਨਹੀਂ ਨਹਾਤੇ।
ਓਕੇ। ਲਓ ਵੀ ਦੋਸਤੋ, ਉੱਪੜ ਗਏ ਆ ਵਨੇਸ਼ੀਆ, ਪਾਣੀ ਵਾਲਾ ਸ਼ਹਿਰ। ਦੇਖੋ, ਮੇਨ ਤਾਂ ਅਸੀਂ ਹਾਂ ਸਹੇਲੀ ਮੇਰੀ ਨੂੰ ਮੈਂ ਘੁਮਾਉਣ ਆਈ ਆ, ਨਾਲ ਸਾਡਾ ਸਾਥ ਹੋ ਗਿਆ। ਚਲੋ, ਕਿੱਦਾਂ ਲੱਗਾ? ਅਜੇ ਤਾਂ ਘੁੰਮ ਕੇ ਦੇਖੂੰਗੀ। ਹਾਂ।
ਉਹ ਇੱਥੇ ਦੇਖੀ ਕੱਢ ਕੇ ਉਹ ਪੀਜ਼ਾ ਕਿੰਨੀ ਦੂਰ ਹੈ ਇੱਥੋਂ, ਪੀਜ਼ਾ ਕਿੰਨੀ ਦੂਰ ਹੈ ਇੱਥੋਂ?
ਹੈ?
ਨਹੀਂ ਨਹੀਂ, ਇਹ ਨਹੀਂ ਜਿਹੜਾ ਉਹ ਕਿੰਨੀ ਦੂਰ ਹੈਗਾ, ਜੇ ਕਿਲੋ ਡੇਢ ਕਿਲੋਮੀਟਰ ਜਾਂ ਦੋ ਆ ਤੁਰ ਕੇ ਹੋ ਜਾਓ, ਨਹੀਂ ਤਾਂ ਜਹਾਜ਼ ਹੀ
ਨਹੀਂ ਨਹੀਂ, ਇਹ ਨਹੀਂ। ਹਾਂ, ਤੁਰ ਕੇ ਵੀ ਜਾ ਸਕਦੇ ਆ, ਵਾਪਸੀ ਤੇ ਫੇਰ ਤੇ ਜਾਣਾ।
ਵਾਪਸੀ ਤੇ ਇੱਥੇ ਆ ਜਾਓਗੇ।
ਚਲੋ ਏਦਾਂ ਕਰ ਲਓ।
ਘੁੰਮ ਲਓ, ਮੈਂ ਕਹਿੰਦਾ ਜੀ ਜਾਂਦੇ ਹੋਏ ਤੁਰ ਕੇ ਘੁੰਮ ਲਓ, ਆਉਂਦੇ ਹੋਏ ਉਧਰ ਤੇ ਚਾਹੇ ਨਾਲੇ ਘੁੰਮ ਹੋ ਜਾਊਗਾ ਤੁਹਾਡੇ ਤੋਂ ਸਾਰਾ।
ਹਾਂਜੀ, ਹਾਂ ਠੀਕ ਹੈ, ਠੀਕ ਹੈ, ਏਦਾਂ ਕਰ ਲਓ। ਠੀਕ ਹੈ, ਆ ਲਾ ਲਓ ਮੈਪ ਲਾ ਲਓ ਉਹਦਾ ਲਾ ਕੇ।
ਤੁਰੇ ਰਹੋ, ਮੈਂ ਤੇ ਆਹੀ ਸਿੱਧੀ ਬਾਟ ਬਾਟ।
ਗੰਡੋਲਾ ਰਾਈਡ, ਇਹਦੇ ਬੜੇ ਪੈਸੇ ਆ, ਪਤਾ ਨਹੀਂ ਅੱਧੇ ਘੰਟੇ ਦੇ ਪਤਾ ਨੀ ਕਿੰਨੇ ਆ, ਲਿਖਿਆ ਹੋਣਾ ਇੱਥੇ ਕਿਤੇ।
ਬੱਚਿਆਂ ਲਈ ਆ?
ਨਹੀਂ, ਜੇ ਇੱਕ ਫੈਮਿਲੀ ਜਾਂ ਪੂਰੀ ਕਹਿ ਲਓ ਵੀ ਇਕੱਲੀ ਇੰਜੋਏ ਕਰਨਾ ਚਾਹੁੰਦੀ ਆ।
ਉਹ ਬਾਜ਼ਾਰ ਘੁੰਮਣਾ, ਇੱਧਰ ਜਾਣਾ, ਉਹ ਬਾਜ਼ਾਰ ਘੁੰਮਣਾ, ਇੱਧਰ ਨਹੀਂ ਜਾਣਾ।
ਹੈ ਉੱਪਰ ਚੱਲਦੀ ਉੱਧਰ। ਚਲੋ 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 ਚਲੋ। ਦੇਖੋ ਵੈਨਿਸ ਦੀਆਂ ਗਲੀਆਂ, ਭੀੜੀਆਂ ਭੀੜੀਆਂ, ਏਦਾਂ ਹੀ ਆ ਤੁਰਨ ਨੂੰ ਦੀਦੀ ਸਾਰੇ ਬੰਨੇ। ਇੱਥੇ ਕਾਰਾਂ ਕੂਰਾਂ ਥੋੜੀ ਚੱਲਦੀਆਂ, ਤੇ ਕਾਰਾਂ ਕਿੱਥੇ ਚੱਲਣੀਆਂ?
ਆਹੋ, ਇੱਥੇ ਰਹਿੰਦੇ ਜਾਂਦੇ ਨਾ,
ਹਾਂ
ਇੱਦਾਂ ਰਹਿੰਦੀ ਹੋਣੀ।
ਹਾਂ, ਰਹਿੰਦੇ ਆ। ਦੇਖੋ ਕਿੰਨੇ ਪੁਰਾਣੇ ਪੁਰਾਣੇ ਘਰ ਆ। ਆ ਦੇਖੋ ਤਾਂ ਇੱਟਾਂ ਵਾਲੇ ਇਕੱਲੇ ਘਰ ਆ। ਹਾਂ, ਦੇਖੀ ਤਾਂ ਜਾਓ। ਯਾਰ ਸ਼ੋਪਾ ਪਰਸ ਹੀ ਪਰਸ ਲੈ ਦੇ ਸਾਰੇ। ਆ ਇਹਦੇ ਕਰਨੇ ਵਾਲਾ ਜਿਹੜਾ ਹੁੰਦਾ ਨੀ ਫੈਸਟੀਵਲ, ਇਹਦਾ ਮਾਸਕ ਵਾਲਾ ਪਰਸ ਲੈ ਦੋ ਵੀ ਪਰਸ।
ਮੈਂ ਦੀਦੀ ਕਹਿੰਦੀ ਕੀ ਹੁਣ, ਕਹਿੰਦੀ ਕੀ ਜਿਹੜਾ ਭੁੱਲਣਾ ਤਾਂ ਲੈ ਲਓ।
ਯਾਦਗਿਰੀ ਯਾਦਗਿਰੀ ਬਣ ਜੂਗੀ। ਵੈਨਿਸ ਗਏ ਸੀ, ਉੱਥੋਂ ਪਰਸ ਲਿਆ ਸੀ। ਹੈ ਵਾਓ, ਇੱਥੇ ਚੰਗੀ ਉਹ ਪਤਾ ਮਹਿੰਗਾ ਆ ਰਾਜੇ।
ਕਿਹਨੂੰ ਲੈਣਾ?
ਇਹ ਇਹਦੇ ਕਿੰਨੀ ਇਹਦੀ ਕਿੰਨੀ ਹੈ ਰਾਈਡ ਲੈਣ ਲਈ?
ਇੱਕ ਸੌ ਦੋ ਸੌ ਡੇਢ ਦੋ ਸੌ ਦਸ ਮਿੰਟਾਂ ਦੀ,
ਇਹ ਇਹ ਅੱਧੇ ਘੰਟੇ ਘੰਟੇ ਦੀ? ਹਾਂ ਲਿਖਿਆ ਦਸਾਂ ਮਿੰਟ।
ਦਸ ਮਿੰਟਾਂ ਦੀ।
ਹੂੰ ਦਸਾਂ ਮਿੰਟਾਂ ਦੀ ਉੱਥੇ।
ਇਹ ਚਲਾਣੀ ਵੀ ਆਪੇ ਪੈਣੀ ਇਹ ਚੱਪੂ।
ਨਹੀਂ ਆਪ ਚਲਾਉਣੀ ਪੈਣੀ ਆ।
ਆਇਆ ਬਈ ਫੇਰ ਲੈ ਲਵੇ ਚਾਰ ਕੁ ਜਣੇ ਬੈਠੇ ਵਿੱਚ। ਉਹ ਦੋ ਨੂੰ ਪੰਜ ਫੇਰ ਚਾਹੇ ਕੁਝ ਵੀ ਹੋ ਜਾਵੇ, ਚਲਾ ਆਪੇ ਲੈਣੀ ਉਹਨਾਂ ਨੇ।
ਭੂਤ ਬਣ ਬਣ ਕੇ ਜਾਣਾ ਫੇਰ ਚਿੱਤਰ ਵੀ ਦਿਖਣੇ।
ਦੇਖੋ ਮਾਸਕ ਸੁੱਖ ਲਿਆ ਕੁਛ?
ਆ ਮਸੀਰਾ
ਕੀ ਲੈਣ ਲੱਗੇ? ਸਾਨੂੰ ਤਾਂ ਪੁੱਛ ਲਓ, ਅਸੀਂ ਜੋ ਲੈਣਾ ਪਸੰਦ ਉਹੀ ਆਏ।
ਉਹ ਹੋਈ। ਨਿਹਾਲ ਕਿੱਥੇ ਆ? ਬਬੇ ਨੇ
ਅਸੀਂ ਜਦੋਂ ਪਿਛਲੀ ਵਾਰ ਆਏ ਸੀ ਨਾ, ਅਸੀਂ ਉੱਥੇ ਬੋਟ ਤੇ ਬਹਿ ਗਏ ਸੀਗੇ, ਮੁੜ ਕੇ ਰਾਹ 'ਚ ਹੀ ਉੱਤਰ ਗਏ। ਇਹ ਕਹਿੰਦੇ ਮੈਨੂੰ ਉਤਰਾਂ ਹੁਣ ਪਤਾ ਨਹੀਂ ਇਹਨਾਂ ਨੂੰ ਕੀ ਹੋਇਆ।
ਹੂੰ ਭਾਜੀ ਨਾ
ਆਹੋ ਅਸੀਂ ਇੱਥੇ ਕੇਜੇ ਤੇ ਚੱਲੇ ਸੀ, ਜਿੱਥੇ ਹੁਣ ਆਪਾਂ ਚੱਲੇ ਤੁਰ ਕੇ ਸੈਨ ਮਾਰਕੋ ਵੀ ਉਹ ਦੇਖ ਕੇ ਆਉਂਦੇ।
ਹਾਂ ਉਹ ਕੀ ਆ ਦੀਦੀ ਉਦਾਂ ਪਾਣੀ ਤੋਂ ਇਕੱਠੇ ਆ ਨਾ, ਇਕੱਠੇ ਨਾ ਹੋ ਹੀ ਜਾਂਦਾ ਭਰਾਵਾ।
ਪਤਾ ਨਹੀਂ ਇਹਨੂੰ ਕੀ ਹੋ ਗਿਆ, ਮੈਂ ਵੀ ਘਬਰਾ ਗਈ। ਮੈਂ ਕਿਹਾ ਹਾਏ ਇਹਨਾਂ ਨੂੰ ਕੀ ਹੋ ਗਿਆ। ਫਿਰ ਉੱਤਰ ਗਿਆ, ਫਿਰ ਜਿਉਂ ਤੁਰੇ ਏਦਾਂ ਤੁਰ ਤੁਰ ਕੇ ਅਸੀਂ ਵਾਪਸ ਆ ਗਏ। ਇਹ ਕਹਿੰਦੇ ਫੇਰ ਦੇਖ ਲਾਂਗੇ।
ਹਾਂ, ਹੋ ਹੀ ਜਾਂਦਾ ਦੀਦੀ।
ਉਦੋਂ ਦੇ ਹੁਣ ਪੰਜਾਂ ਸਾਲਾਂ ਬਾਅਦ ਹੁਣ ਚੱਲੇ ਆ। ਆਹ ਵਾਲੀ ਰਾਈਡ ਲੈਣ ਨੂੰ ਨੱਬੇ ਯੂਰੋ, ਨਾਈਟ ਟੂਰ ਪੈਂਤੀ ਮਿੰਟ ਦਾ ਇੱਕ ਦਸ ਇੱਕ ਸੌ ਦਸ ਯੂਰੋ ਤੇ ਡੇ ਟਾਈਮ ਦਾ ਨੱਬੇ ਯੂਰੋ ਪੈਂਤੀ ਮਿੰਟ ਦਾ। ਬਹੁਤ ਮਹਿੰਗਾ ਰੇ, ਬਹੁਤ ਮਹਿੰਗਾ ਏ। ਇਹਦਾ ਨਾ ਰਾਤ ਨੂੰ ਜੇ ਲੈਣਾ ਹੈ ਤਾਂ ਇੱਕ ਸੌ ਦਸ ਯੂਰੋ ਪੈਂਤੀ ਮਿੰਟ ਦੇ, ਜੇ ਦਿਨ ਨੂੰ ਤੇ ਨੱਬੇ ਯੂਰੋ।
ਹਾਂ ਹਾਂ ਇਹਦੀ ਹਾਂ ਉਹ ਤੇ ਲਿਖਿਆ ਹੋਣਾ ਨੇ।
ਮੈਂ ਆਹੋ ਲਿਖਿਆ ਬੋਰਡ ਤੇ, ਮੈਂ ਪੜ੍ਹ ਕੇ ਆਈ ਆ। ਅਮੀਰ ਬੰਦੇ ਹੀ ਲੈ ਸਕਦੇ ਭਰਾਵੋ, ਸਾਡੇ ਵਰਗੇ ਨਹੀਂ।
ਆਹੋ, ਇਹ ਵੀ ਗੱਲ ਹੈਗੀ। ਅਸੀਂ ਉਹਨੇ ਸਾਰਾ ਘੁੰਮ ਲੈਣਾ।
ਸਾਡੇ ਵਰਗੇ ਅਸੀਂ ਉਹਨੇ ਤਾਂ ਸਾਰਾ ਘੁੰਮ ਘੁੰਮ ਲੈਣਾ। ਜਦੋਂ ਸੁੱਖ ਮੀਂਹ ਜ਼ਿਆਦਾ ਪੈ ਜਾਂਦਾ ਹੋਣਾ ਫੇਰ ਤਾਂ ਇੱਥੇ ਇੱਥੇ ਤੇ ਪਾਣੀ ਭਰ ਜਾਂਦਾ ਨਾ।
ਆ ਪਾਣੀ ਤੈਨੂੰ ਪਾਣੀ
ਦੇਖਿਆ ਵੀ ਵੀਡੀਓ ਵੀ ਕਈ ਦੇਖੀਆਂ ਆ। ਹੁਣ ਵੀ ਆਇਆ ਪਾਣੀ, ਤੇ ਪਾਣੀ ਬੜਾ ਹੋਇਆ।
ਹੁੰਦਾ
ਹਾਂ ਇਸਕੋ ਜਾ ਲਓ ਵੀ ਪਾਣੀ ਆ ਦੀਦੀ। ਇੱਥੇ ਜਦੋਂ ਮੀਂਹ ਪੈ ਜਾਂਦਾ ਨਾ, ਫੇਰ ਇਹ ਤਾਂ ਦੁਨੀਆ ਸਤਵਾਲੀਆਂ ਪਾਉਣੀਆਂ ਪੈਂਦੀਆਂ।
ਹਾਂ ਹਾਂ
ਹੋਰ ਇੱਥੇ ਗੋਡਿਆਂ ਗੋਡਿਆਂ ਤੇ ਵੀ ਪਾਣੀ ਆ ਜਾਂਦਾ ਇੱਥੇ।
ਨਹੀਂ, ਉਹ ਚੱਕ ਬੂਟ ਖੋਲ ਕੇ ਜਰਾਬਾਂ ਚੱਕ ਕੇ ਚੱਕ ਲਓ, ਤੁਰ ਲਓ।
ਹਾਂ ਆ ਆ ਚਰਚ, ਚਰਚ ਹੀ ਆ ਨਾ ਸੁੱਖ। ਅੰਦਰ ਮਿਊਜ਼ੀਅਮ ਆ, ਮਿਊਜ਼ੀਅਮ ਵੀ ਹੋਣਾ ਨਾ, ਏਡਾ ਵੱਡਾ ਤਾਂ ਹੈਗਾ।
ਹੂੰ
ਲੋਕ ਵਿੱਚ ਵੀ ਗਏ, ਟਿਕਟ ਲੱਗਦੀ ਆ ਸ਼ਾਇਦ ਇੱਥੇ ਵੀ।
ਟਿਕਟ ਲੱਗਦੀ ਆ ਪੰਜ ਦਸ ਯੂਰੋ ਪਰ ਬੰਦੇ।
ਹੈ
ਟਿਕਟ ਆ ਪੰਜ ਕੇ ਦਸ ਯੂਰੋ ਪਰ ਬੰਦੇ ਦੇ।
ਆਹਾ ਕੋਈ ਨਹੀਂ ਪੁੱਤ, ਸੁੱਕ ਜਾਣੇ, ਗਰਮੀ ਆ, ਸੁੱਕ ਜਾਣੇ ਆ, ਕੋਈ ਗੱਲ ਨਹੀਂ।
ਬਾਅਦ ਚ ਬੂਟ ਪਾ ਕੇ ਚੱਕ।
ਕਬੂਤਰ ਵੀ ਅੱਜ ਹੈ ਨਹੀਂ ਅੱਗੇ, ਨਹੀਂ ਤਾਂ ਕਬੂਤਰ ਬਹੁਤ ਹੁੰਦੇ ਇੱਥੇ, ਹਨਾ?
ਉਹ ਬੰਦ ਕੀਤਾ ਉਹਨਾਂ ਦਾ ਹੁਣ ਕਬੂਤਰਾਂ ਦਾ ਇੱਥੇ।
ਹਾਂ ਨਿਹਾਲ, ਭੀੜ ਚ ਨਾ ਜਾ ਰਾਜੇ, ਮੇਰਾ ਪੁੱਤ ਥੱਕ ਗਿਆ ਤੁਰ ਤੁਰ ਕੇ ਨਾ। ਹਾਏ ਮੇਰਾ ਗੁੱਗਲੂ ਜਿਹਾ ਨਾ ਹੋਵੇ ਤਾਂ। ਦੇਖੋ ਦੁਨੀਆ, ਜਿੱਧਰ ਮਰਜ਼ੀ ਚੱਲ ਜਾ, ਦੁਨੀਆ ਇਦਾਂ ਹੀ ਆ। ਲੋਕੀ ਪਾਣੀ ਚ, ਹਾਏ ਉਹ ਮੁੰਡਾ ਵਿੱਚ ਡਿੱਗ ਗਿਆ ਉਹਦੇ ਪਾਣੀ ਦੇ। ਹੋ ਉਹ ਤੇ ਹੋਰ ਉਹ ਆ ਨਜ਼ਾਰੇ ਲੈਣ ਡਿਆ।
ਨਹੀਂ ਮੰਮੀ, ਚੱਪਲਾਂ ਪਾ, ਮੰਮੀ, ਬੂਟ ਲਾ ਕੇ ਇਦਾਂ ਹੱਥ
ਓਕੇ ਓਕੇ ਓਕੇ। ਇੱਧਰ ਚੱਲ ਰਹੀ ਆ ਪਾਰਟੀ, ਮੈਨੂੰ ਲੱਗਦਾ ਉਹਦਾ ਵਿਆਹ ਆ ਕੁੜੀ ਦਾ। ਫੋਟੋ ਸ਼ੂਟ।
ਉਹ ਗਰਮੀ ਬਹੁਤ ਜ਼ਿਆਦੀ ਅੱਜ, ਮਹੀਨਾ ਕੁ ਲੇਟ ਆਓ ਜੇ ਇੱਥੇ ਵਧੀਆ ਦੇਖਣਾ ਆ ਜਾਣੀ।
ਨਹੀਂ, ਪੰਦਰਾਂ ਤਰੀਕ ਤੋਂ ਬਾਅਦ ਆਓ ਥੋੜਾ ਜਿਹਾ।
ਮਹੀਨਾ ਇੱਕ ਪੂਰਾ ਲੇਟ ਆਓ ਅੱਜ, ਅਕਤੂਬਰ 'ਚ ਆਓ, ਅਕਤੂਬਰ ਪੰਦਰਾਂ।
ਉਹਦਾ ਆਪਣੇ ਜਿੱਦਾਂ ਆਪਾਂ ਕਿਹਾ ਸੀ ਠੰਡੇ ਠੰਡੇ ਦੇਖ ਲਾਂਗੇ, ਠੰਡ ਹੋ ਜਾਂਦੀ ਫੇਰ।
ਨਹੀਂ ਠੰਡ ਨਹੀਂ ਹੁੰਦੀ।
ਹਾਂ
ਆ ਜਿਹੜਾ ਤੁਰਨ ਵਾਲਾ ਕੰਮ ਆ ਨਾ, ਫਿਰ ਗਰਮੀ ਨਹੀਂ ਲੱਗਦੀ ਉਹ ਗਰਮੀ ਬਹੁਤ।
ਨਹੀਂ, ਇਹ ਤਾਂ ਆਪਣੀ ਮਰਜ਼ੀ ਆ ਵੀ ਤੁਰ ਕੇ ਤੁਸੀਂ ਆਉਣਾ, ਚਾਹੇ ਦੋਨੇ ਅਪ ਡਾਊਨ ਤੁਸੀਂ ਉਹਦੇ ਨਾਲ ਹੀ ਬੋਟ ਰਾਹੀਂ ਕਰ ਲਓ।
ਉਹਨੇ ਫਿਰ ਤੁਰ ਕੇ ਉਹ ਤਾਂ ਫਿਰ ਉਹਦੇ ਵਿੱਚ ਆ ਨਹੀਂ ਹੋਣਾ ਨਾ,
ਹਾਂ ਇਹ ਆ ਵੀ ਆਪਾਂ ਪ- ਗਲੀਆਂ ਨਹੀਂ ਦੇਖ ਸਕਦੇ।
ਉਹ ਕਿੱਦਾਂ ਹੋਣਾ
Venice ਨੂੰ ਦੇਖਣਾ ਤੇ ਫਿਰ ਵਿੱਚ ਤੁਰ ਕੇ ਹੀ ਦੇਖ ਹੋਣਾ ਆ, ਨਹੀਂ ਤਾਂ ਬਾਹਰੋਂ ਬਾਹਰ ਹੀ ਦੇਖ ਹੋਣਾ ਆ।
ਬਸ। ਉਹਦਾ ਫਿਰ ਇਦਾਂ ਵੀ ਸ਼ਿਪ ਵਿੱਚ ਚੱਲ ਜਾਓ ਤੇ ਸ਼ਿਪ ਵਿੱਚ ਆ ਜਾਓ।
ਬਸ ਬਸ, ਉਹ ਤਾਂ ਬਸ ਝੂਟਾ ਲੈਣ ਵਾਲੇ ਕੰਮ ਆ। ਹਾਂਜੀ,
ਰੁਕੋ ਮੰਮੀ।
ਉਹ ਕਹਿੰਦਾ ਉਹ ਚ ਲੈਣਾ ਝੂਟਾ, ਉਹ ਗੰਡੋਲਾ ਰਾਈਡ
ਕਿਤੇ ਆਹੋ
ਨੱਬੇ ਯੂਰੋ ਪੈਂਤੀ ਮਿੰਟ ਦੇ ਦਿਨ ਦੇ। ਜੇ ਰਾਤ ਨੂੰ ਤੁਸੀਂ ਉੱਥੇ ਲੈਣੀ ਰਾਈਡ ਇੱਕ ਸੌ ਦਸ ਯੂਰੋ।
ਆਹੋ, ਕੀ ਫਰਕ ਹੈ
ਇਹ ਪਰ ਪਰਸਨ ਹੋਊਗਾ? ਇਹ ਨਹੀਂ ਮੈਂ ਦੇਖਿਆ।
ਟੱਬਰ ਦਾ, ਫੈਮਿਲੀ ਫੈਮਿਲੀ ਦਾ ਹੁਣ।
ਫੈਮਿਲੀ ਦਾ, ਫੈਮਿਲੀ ਦਾ ਠੀਕ ਹੈ, ਠੀਕ ਹੈ। ਮਤਲਬ ਚਾਰ ਪੰਜ ਜਾਣੇ ਬਹਿੰਦੇ ਹੋਣੇ ਨਾ, ਪਰ ਹਾਏ ਮਜ਼ਾ ਲੱਗ ਹੀ ਆ ਉਹਦੇ ਚ ਵੀ।
ਹੂੰ ਉਹ ਚ ਮਜ਼ਾ ਤਾਂ ਹੈਗਾ, ਉਹ 'ਚ ਡੁੱਬਣ ਦੇ ਵੀ ਚਾਂਸ ਆ।
ਨਾ ਐਵੇਂ ਡੁੱਬ ਜਾਓਗੇ
ਮੈਂ ਉਹਦੇ ਪਾਸੇ ਜਾਣਾ ਵਾ, ਉਹਦੇ ਪਾਸੇ।
ਹੈਂ। ਡੈਡੀ ਕਹਿੰਦਾ ਨਹੀਂ ਜਾਣਾ, ਆਪਾਂ ਦੂਜੀ ਚ ਵੱਡੀ ਚੱਲਾਂਗੇ ਜੇ ਤੇ ਸਾਰੇ ਜਾਂਦੇ ਆ। ਆਪਾਂ ਪੁੱਤ ਆਪਾਂ ਕਿਹੜਾ ਰਿਚ ਆ ਹੈਂ? ਇੰਨਾ ਸ਼ੁਕਰ ਕਰੋ ਇੰਨਾ ਕੀ ਆਪਾਂ ਘੁੰਮੀ ਜਾਂਦੇ ਆ ਕਰਮਾਂ ਨਾਲ।
ਮੈਂ
ਜਦ ਅਸੀਂ ਪਿਛਲੀ ਵਾਰ ਆਏ ਸੀ ਤਾਂ ਪਤਾ ਕਿੰਨਾ ਦੋ ਤਰੇ ਅੰਨੀ ਦਾ ਸੀ, ਜਿੱਦਾਂ ਨਿਹਾਲ ਆ।
ਜਿੱਦਾਂ ਨਿਹਾਲਿਆ
ਨਿਹਾਲ ਤਾਂ ਚੱਲ ਸਾਲ ਵੱਡਾ ਹੈ, ਐਡਾ ਕੁ ਲਿਆਂਦਾ ਸੀ ਅਸੀਂ ਤੈਨੂੰ ਤੈਨੂੰ ਦਿਖਾ ਕੇ ਲਗਾਇਆ ਸੀ, ਤੈਨੂੰ ਚੇਤਾ ਨਹੀਂ ਹੋਣਾ ਨਾ ਕੁਛ ਵੀ ਚੇਤਾ। ਦੋ ਚ ਝੂਟੇ ਲਏ ਸੀਗੇ ਬੋਟ ਦੇ ਵਿੱਚ ਬਾਹਰ ਚ,
ਉਦੋਂ ਟ੍ਰੇਨੇ ਆਏ ਸੀ, ਪਰ ਉਹ ਵਧੀਆ ਸੀ, ਪਰ ਟ੍ਰੇਨ
ਉਦੋਂ ਟ੍ਰੇਨ ਨੇ ਆਏ ਸੀ ਆਪਾਂ। ਬ- ਹਾਂ ਟ੍ਰੇਨੇ ਵਧੀਆ, ਟ੍ਰੇਨੇ ਵਧੀਆ, ਮਜ਼ਾ ਆਉਂਦਾ ਆ।
ਉਹਨਾਂ ਨੇ।
ਉਹ ਦੇ ਉਹ ਇੱਥੇ ਹੀ ਆ, ਉਹਦੇ ਮਗਰ ਖੜੇ ਆ, ਆ ਜਾਣਾ ਉਹਨਾਂ ਨੇ। ਗਰਮੀ ਬਹੁਤ ਜ਼ਿਆਦੀ ਆ।
ਪਾਣੀ ਪੀਣਾ ਦਮਾ?
ਦੇ
ਹੈਗਾ ਪਾਣੀ, ਲਓ ਦੋ ਬੋਤਲ।
ਪਸੀਨਾ ਇੰਨਾ ਆਉਣ ਡਿਆ ਸਿਰ ਨੂੰ ਯਾਰ।
ਉਹਨੂੰ ਵੀ ਪਿਲਾ ਦੇ, ਮੁੰਡੇ ਨੂੰ ਵੀ।
ਪਾਣੀ ਆਕਵਾ।
ਆ ਦੇ
ਮੰਮੀ ਦੇਖਿਆ
ਤਾਂ ਕੀ ਕਹਿੰਦੇ ਆ, ਸਮੁੰਦਰੀ ਡਾਕੂ।
ਨਾ
ਉਹਦੇ ਸਮੁੰਦਰੀ ਡਾਕੂ। ਉਹ ਚੁੱਪ ਕਰ, ਉਹ ਸਮੁੰਦਰੀ ਡਾਕੂ ਉਹਦੇ।
ਉਹ ਰੋਟੀ ਖਾਂਦੇ ਹੁਣ ਸਮੁੰਦਰੀ ਡਾਕੂ।
ਦੀਦੀ, ਉਹਦੇ ਸਮੁੰਦਰੀ ਡਾਕੂ
ਕਿੱਥੇ?
ਉਹਦੇ।
ਉਹ ਰੋਟੀ ਖਾਂਦੇ ਆ ਉਹ।
ਉਹਦੇ ਉਹ ਵਾਲਾ।
ਓਏ ਉਹ ਜਿਹੜਾ ਰੋਸੋ ਆ ਫਤਿਹ, ਹੋਰ ਹੁਣ ਡਾਕੂ ਕਿਹੜੇ ਸਾਲੇ ਇੱਥੇ ਆ ਗਏ।
ਰੋਸੋ ਵਾਲਾ। ਉਹ ਹੋਰ ਸ਼ਿਪ ਸੀਗਾ ਉਹ। ਹਾਂ, ਨਹੀਂ, ਉਹ ਵੀ ਨਹੀਂ ਸੀ, ਸਗੋਂ ਵੱਡਾ ਸੀਗਾ। ਉਹਦੇ ਜਿੱਦਾਂ ਆਪਾਂ ਜੇ, ਅ, ਵਿੱਚ ਵੜਦੇ ਆ, ਬਾਹਰ ਨੂੰ ਨਿਕਲਦੇ ਆ, ਉਹ ਜਗ੍ਹਾ ਸੀ ਬਾਹਰ ਕਿੰਨੀ ਉਦੋਂ। ਵਧੀਆ ਲੱਗਾ ਸੀ, ਹੁਣ ਖੜ ਨਹੀਂ ਸਕਦੇ ਅਸੀਂ ਬਾਹਰ।
ਚਲੋ ਬਹਿ ਕੇ ਜਾਣਾ ਚਾਹੀਦਾ।
ਵੇਖੋ, ਹੁਣ ਪਹੁੰਚ ਗਏ ਕਾਲ ਚੋਂ। ਟਾਈਮ ਵੱਜ ਗਿਆ ਰਾਤ ਦੇ ਸਾਢੇ ਨੌ।
ਪੀਜ਼ੇ ਖਾ ਲਏ ਆ।
ਆਹੋ, ਪੀਜ਼ੇ ਖਾ ਲਏ ਆ, ਢਿੱਡ ਪੂ- ਪੇਟ ਪੂਜਾ ਹੋ ਗਈ ਆ।
ਹੁਣ ਜਨਾਬ ਹੁਣੀ ਕਹਿੰਦੇ ਆ ਤੁਹਾਨੂੰ ਆਈਸਕ੍ਰੀਮ ਵੀ ਖਿਲਾ ਕੇ ਲੈ ਜਾਣੀ ਆ।
ਉਦੋਂ ਦੀ ਕਹਿੰਦੀ ਇਹਨਾਂ ਨੂੰ।
ਵੀ ਖਾ ਕੇ ਆਉਣੀ ਆ ਜਿਹੜੀ ਫੇਮਸ ਬਹੁਤ ਕਹਿੰਦੇ ਆ ਤੁਸੀਂ ਕਾਲਚੋ ਦੀ।
ਇੱਥੇ ਹਾਂ, ਸ਼ਾਮ ਨੂੰ ਆ ਜਾਇਆ ਕਰੋ ਤੁਸੀਂ, ਘੁੰਮਣ ਤਾਂ ਜਾਂਦੇ ਆ, ਰੋਟੀ ਪਾਣੀ ਖਾ ਕੇ ਜਾਂਦੇ ਆ, ਰੋਟੀ ਪਾਣੀ ਤਿਆਰ ਰੱਖੀ ਭਾਜੀ ਬਾਅਦ ਚ।
ਆਹੋ ਇਹ ਓਏ ਨਹੀਂ ਯਾਰ, ਸਪੈਸ਼ਲ ਬੰਦਾ ਨਾ। ਫਰਮਾਓ ਕੁਛ, ਕਿੱਦਾਂ ਫਿਰ ਰਿਹਾ ਟ੍ਰਿਪ ਦੱਸੋ?
ਟ੍ਰਿਪ ਵਧੀਆ ਰਿਹਾ।
ਹਾਂ, ਵਧੀਆ ਰਿਹਾ। ਹੁਣ ਕਿੱਥੇ ਚੱਲੇ ਆ?
ਹੁਣ ਘਰ ਨੂੰ।
ਘਰ ਨੂੰ ਨਹੀਂ ਚੱਲੇ, ਹੁਣ ਆਈਸਕ੍ਰੀਮ ਖਾਣ ਚੱਲੇ ਆ।
ਨਾ ਨਾ, ਘਰ ਆ ਉਹਨਾਂ ਦਾ ਉੱਥੇ।
ਪੇ- ਪੇਟ ਪੂਜਾ। ਦੇਖੋ ਢਿੱਡ ਢਿੱਡ ਕੱਢਿਆ, ਦੇਖੋ ਪੀਜ਼ੇ ਖਾ ਕੇ। ਵਿੱਚ ਕਰ ਲਿਓ, ਵਿੱਚ ਕਰ ਲਿਓ,
ਨਹੀਂ, ਪਤਲੀ ਪਤੰਗ ਆ।
ਉੱਡ ਨਾ ਜਿਓ ਹਵਾ ਨਾਲ, ਪਤਲੀ ਪਤੰਗ ਉੱਤੇ।
ਚੱਲ ਲੈ ਫੜਾ।
ਦੋਸਤੋ, ਆ ਕਾਲਚੋ ਦਾ ਜਲਾਤਰੀਆ ਆ, ਇੱਕ ਬਹੁਤ ਸਵਾਦ ਕਹਿੰਦੇ ਆਈਸਕ੍ਰੀਮ ਹੁੰਦੀ ਇੱਥੇ।
ਨਹੀਂ, ਮੇਰੀ ਫਰੈਂਡ ਵੀ ਮੇਰੀ ਫਰੈਂਡ ਵੀ ਦੱਸਦੀ ਸੀ, ਉਹ ਵੀ ਆਉਂਦੇ ਖਾਣ।
ਅੱਛਾ, ਫੇਮਸ ਆ ਨਾ। ਦੇਖੋ ਹੁਣ ਖਾ ਕੇ ਦੇਖਦੇ ਆ ਤੇ ਦਿੰਨੇ ਆ ਰਿਵਿਊ ਬਾਅਦ ਚ। ਨਿਹਾਲ, ਏ ਉੱਗੂ, ਇਹ ਉੱਗੂ ਸਾਡਾ। ਲਓ ਵੀ ਆ ਗਈ ਆਈਸਕ੍ਰੀਮ। ਸੁੱਖ, ਟੇਸਟ ਕਰਨੀ ਨਹੀਂ ਆਪਣੀ? ਇਹ ਪਤਾ ਨਹੀਂ ਕਿਹੜਾ ਫਲੇਵਰ ਆ, ਥੱਲੇ ਆ ਕੋਕੋਨਟ ਵਾਲਾ ਆ। ਮੈਂਗੋ ਕਿਹਾ ਸੀ, ਮੈਂਗੋ ਦੇ ਰੰਗ ਦੇਖ ਕੇ ਮੈਨੂੰ ਲੱਗਦਾ ਭਾਜੀ ਹੁਣੀ ਲਿਆਤਾ। ਹੂੰ
ਮੈਂ ਕਿਹਾ, ਮੈਨੂੰ ਕਹਿੰਦਾ ਕਿਹੜੀ ਖਾਣੀ?
ਹਾਏ, ਲਿਮੋਨੇ ਵਾਲੀ ਲੱਗਦੀ ਆ।
ਥੱਲੇ ਵਾਲੀ ਹੋਣੀ ਕੋਕੋਨਟ ਵਾਲੀ।
ਇਹ ਕਾਹਦੀ ਆ? ਸੁੱਖ, ਸੁੱਖ, ਆ ਆ ਤੁਹਾਡੀ ਗਵਾ ਲਈ ਆ ਮੇਰੇ ਨਾਲ ਦੀ। ਕੀ ਆ ਇਹ?
ਨਿੰਬੂ।
ਹਨਾ, ਨਿੰਬੂ ਆ ਨਾ ਥੱਲੇ ਕੋਕੋਨਟ।
ਥੱਲੇ ਕੋਕੋਨਟ ਆ।
ਤੁਸੀਂ ਕਿਹੜਾ ਕਿਹਾ ਸੀ?
ਮੈਂ ਤਾਂ ਦੂਜੀ ਕਿਹਾ ਵੀ।
ਚਾਹੋ ਖਾ ਲਓ।
ਖੱਟ ਉਹ ਕਹਿੰਦੇ ਮੁੱਕੀ ਹੋਆ ਘਰੇ, ਏਦਾਂ ਕਹਿੰਦੇ ਸੀ ਉਹ।
ਹਾਂ,
ਖੱਟ ਲਈ ਖਟ ਖਟਿਆ ਜੀ ਇਹਨਾਂ ਦੀ।
ਹੂੰ, ਖੱਟੀ ਆ।
ਥੱਲੇ ਵਾਲੀ ਗਾਲਾਂ ਹੁਣ।
ਕੋਈ ਨਾ ਆਇਓ, ਕੋਈ ਨਾ ਆਇਓ ਇੱਥੇ, ਕੋਈ ਨਾ ਆਇਓ। ਹਾਏ ਰੱਬਾ।
ਇਹਦੀ ਵਧੀਆ ਤੈਨੂੰ ਲਵਾਉਣੇ ਵਾਲੀ।
ਇਹ ਟੌਫੀਆਂ ਵਾਲੀ ਆ, ਕਰਾਮੇਲੇ ਵਾਲੀ ਹਨਾ। ਉਹ ਕਰਾ ਕੇ ਲਿਆ, ਉਹੀ ਕਰਾ ਕੇ ਲਿਆ ਨਾ ਫਤਿਹ?
ਇਹ ਖਾ ਕਹਿ ਕੇ ਆਇਆ ਸੀ ਇਹ।
ਉਹ ਖਾਦੇ ਕਰਾਮੇਲੇ ਵਾਲੀ ਆ, ਥੱਲੇ ਚੋਕਲੇਟ।
ਇਹ ਕਹਿ ਕੇ ਆਏ ਸੀ ਘਰੇ।
ਹਾਂ, ਚੋਕੋਲਾਟੋ।
ਹੂੰ ਨਿਹਾਲ ਦੇ।
ਨਾਲ ਦੀ ਕੱਲੀ ਕਰੀ।
ਯਾਰ, ਆਹ ਤਾਂ ਗਲਤ ਹੋ ਗਿਆ, ਮੈਂਗੋ ਨਹੀਂ ਸੀ, ਫਿਰ ਕੱਲਾ ਕੋਕੋਨਟ ਪਵਾ ਲੈਣਾ ਸੀ।
ਮੈਂਗੋ ਖੱਟਾ।
ਹੂੰ ਆ ਮੈਂਗੋ ਨਹੀਂ ਆ,
ਖਟਾਸ ਬਹੁਤ ਆ। ਹਾਂ, ਤੁਹਾਡੇ ਨੇ ਨਾ ਇਹ ਤੁਹਾਡੇ ਵੀ ਇਹੀ ਹੋਣੀ ਆ।
ਇਹ ਮੈਂਗੋ ਨਹੀਂ ਆ,
ਇਹ ਨਿੰਬੂ ਟੈਪ ਆ।
ਨਿੰਬੂ ਆ।
ਲਿਮੋਨੇ ਵਾਲੀ ਹੋਣੀ।
ਹੂੰ
ਹਾਂ।
ਮਸਾ ਖਤਮ ਕਰਨੀ ਹੈ ਤਾਂ ਹੁਣ ਇਹਨੂੰ ਖਾ। ਓਕੇ, ਇਹਨੂੰ ਖੋਲਿਓ ਤਾਂ ਦੇਖੀਏ ਕੀ ਇਹਦੇ ਵਿੱਚੋਂ ਨਿਕਲਦਾ।
ਹਾਂ। ਵੋ।
ਹੌਲੀ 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 ਹੌਲੀ।
ਇਹਦਾ ਬੰਦਾ ਜਿਹਾ ਜਿਹੜਾ ਸੀ ਇੱਥੇ ਬੈਠਾ।
ਹੈ ਨਹੀਂ, ਆਹ ਤਾਂ ਹੈ, ਰੱਖ ਕੇ ਦਿਖਾਈਏ। ਆ ਦੇ, ਆ ਆਂਦਾ ਸੀ ਉੱਥੋਂ ਏਦਾਂ ਆ, ਕਿੰਨਾ ਸੋਹਣਾ ਲੱਗਦਾ ਨਾ।
ਹੂੰ,
ਚਲ ਰੱਖ ਦੇ, ਮੈਂ ਸਵੇਰ ਨੂੰ ਰੱਖੂੰਗੀ ਇਹਨੂੰ।
ਇਹ ਲਾਈਟ ਨਾਲ ਚੱਲਦਾ ਹੁਣ, ਸੋਲਰ ਸਿਸਟਮ ਹੈ।
ਹੈਂ?
ਸੋਲਰ ਸਿਸਟਮ ਹੈ।